ਪੁਰਾਣੇ ਸਮੇਂ ਤੋਂ ਇਲਾਵਾ ਅੱਜ ਦੇ ਟਾਈਮ ਦੇ ਅੰਦਰ Astrology ਦੀ ਜ਼ਰੂਰਤ ਬਹੁਤ ਜ਼ਿਆਦਾ ਹੈ। ਜਿਹੜੇ ਵੀ ਇਨਸਾਨ ਨੇ ਅੱਗੇ ਵਧਣਾ ਹੈ, ਆਪਣੇ ਆਪ ਨੂੰ ਸਮਝਣਾ ਹੈ, ਆਉਣ ਵਾਲੀਆਂ ਸਮਝਣਾ ਹੈ, ਪ੍ਰੈਜ਼ੈਂਟ ਟਾਈਮ ਨੂੰ ਸਮਝਣਾ ਹੈ, ਉਹਨੂੰ ਸਮਝਣ ਲਈ ਇੱਕੋ ਵਿਗਿਆਨ ਹੈ, ਉਹ Astrology ਹੈ। Astrology ਤੁਹਾਨੂੰ ਆਉਣ ਵਾਲੀ ਔਕੜ ਨੂੰ ਸਮਝਾਉਂਦੀ ਹੈ, ਬਟ ਤੁਹਾਡਾ ਨਜ਼ਰੀਆ ਇਦਾਂ ਦਾ ਚਾਹੀਦਾ ਹੈ। ਹੁਣ ਅਸੀਂ ਚੁੱਲ੍ਹੇ ਚੌਕੇ ਤਾਂ ਬਾਹਰ ਨਹੀਂ ਕਰ ਸਕਦੇ, ਨਾ ਹੀ ਅਸੀਂ ਹੁਣ ਇਹ ਸੋਚ ਸਕਦੇ ਹਾਂ ਅਸੀਂ ਵੀ ਬਾਥਰੂਮ ਜਾਂ ਟਾਇਲਟਸ ਘਰ ਤੋਂ ਬਾਹਰ ਬਣਾ ਲਈਏ। ਸ਼ੁੱਕਰ ਦਾ ਸਥਾਨ ਇਨਸਾਨ ਦਾ ਬੈੱਡ ਹੈ, ਉਹਨੂੰ ਕਿਵੇਂ ਠੀਕ ਰੱਖ ਲਈਏ। ਕਈ ਚੀਜ਼ਾਂ ਅਸੀਂ Astrology ਦੀ ਹੈਲਪ ਨਾਲ ਬੇਸਿਕ ਸੁਧਾਰ ਕਰ ਸਕਦੇ ਹਾਂ ਜੀਵਨ ਜਾਂਚ ਦੇ ਅੰਦਰ ਹੀ, ਉਪਾਅ ਦੇ ਨਾਲ ਨਹੀਂ। ਤੇ ਕਈ ਚੀਜ਼ਾਂ ਨੂੰ ਅਸੀਂ ਸਮਝ ਸਕਦੇ ਹਾਂ ਕਿ ਸਾਨੂੰ ਕਰਨਾ ਕੀ ਚਾਹੀਦਾ ਹੈ ਜਾਂ ਕੀ ਨਹੀਂ ਕਰਨਾ ਚਾਹੀਦਾ, ਜਾਂ ਜਿਹੜੀ ਪਰੇਸ਼ਾਨੀ ਹੈ ਇਹਦਾ ਬੇਸਿਕ ਰੀਜ਼ਨ ਕੀ ਹੈ। ਪੁਰਾਣੇ ਸਮੇਂ ਦੇ ਨਾਲੋਂ ਅੱਜ ਦੇ ਸਮੇਂ 'ਚ Astrology ਜ਼ਿਆਦਾ ਜ਼ਰੂਰਤ ਹੈ। ਪਹਿਲਾਂ ਇਹ ਸਿਰਫ ਰਾਜੇ ਮਹਾਰਾਜਿਆਂ ਦੀ ਜ਼ਰੂਰਤ ਜਾਂ ਬਹੁਤ ਧਨਾਢੇ ਲੋਕਾਂ ਦੀ ਜ਼ਰੂਰਤ ਹੁੰਦੀ ਸੀਗੀ ਤੇ ਸੀਮਿਤ ਵੀ ਉੱਥੇ ਤੱਕ ਦੀ ਸੀ, ਤੇ ਅੱਜ ਦੇ ਟਾਈਮ 'ਚ ਇਹ ਹਰ ਇਨਸਾਨ ਦੀ ਅਪਰੋਚ ਦੀ ਸਾਇੰਸ ਹੈ। ਤਾਂ ਜਿਹੜੇ ਵੀ ਇਨਸਾਨ ਨੂੰ ਬੇਸਿਕ ਸਮਝ ਪੈਦਾ ਹੋ ਜੇ ਤੇ ਆਪਣੇ ਆਪ ਨੂੰ ਜਾਣਨ ਦੀ ਇੱਛਾ ਹੋਵੇ, ਤਾਂ ਉਸ ਇਨਸਾਨ ਲਈ Astrology ਸਭ ਤੋਂ ਐਕੂਰੇਟ ਸਾਇੰਸ ਹੈ।